ਜਦੋਂ ਨੌਜਵਾਨ ਦੇ ਪਰਿਵਾਰ ਮੈਂਬਰਾਂ ਦੀ ਕਿਸੇ ਨੇ ਵੀ ਗੱਲ ਨਾ ਸੁਣੀ ਤਾਂ ਫਿਰ ਅੱਕੇ ਪਰਿਵਾਰ ਨੇ ਨੈਸ਼ਨਲ ਹਾਈਵੇ ਤੇ ਚੱਕਾ ਜਾਮ ਕਰ ਦਿੱਤਾ ਅਤੇ ਪੁਲਿਸ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ, ਜਿਸ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪੁਲਿਸ ਦੇ ਵੱਡੇ ਵੱਡੇ ਅਫਸਰ ਵੀ ਪਹੁੰਚ ਜਾਂਦੇ ਨੇ। ਮੁਰਦਾਬਾਦ ਦੇ ਨਾਅਰੇ ਸੁਣ ਪ੍ਰਸ਼ਾਸਨ ਨੂੰ ਭਾਜੜਾਂ ਪੈ ਗਈਆਂ ਅਤੇ ਫਿਰ ਜਦੋਂ ਉਹਨਾਂ ਨੇ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਜੋ ਅੱਗੇ ਸੀਨ ਬਣਿਆ ਉਹ ਦੇਖੋ।
ਦੇਖੋ, ਗੱਡੀ ਤੁਸੀਂ ਮੰਨ- ਅਸੀਂ ਮੰਨ ਲਈ ਵੀ ਉਹਨੇ ਗੁਰਪਿਆਰ ਸਿੰਘ ਨੇ ਲੈ ਲਈ, ਪਰ ਆਪਦੇ ਘਰੇ ਉਹ ਸਤੀਸ਼ ਸਿੰਘ ਤੇ ਲੈ ਕੇ, ਸਤੀਸ਼ ਦੇ ਲੈ ਕੇ ਗਿਆ ਘਰੇ, ਤੇ ਸਤੀਸ਼ ਦੇ ਨਾਂ ਤੇ ਆਰਸੀ ਹੈ ਜੀ, ਤੇ ਸ- ਕਾਰਵਾਈ ਸਤੀਸ਼ ਤੇ ਕਰੋ ਫਿਰ।
ਹਾਂਜੀ, ਉਹ ਵੀਰੇ ਮਾਲਕ ਤੇ ਜਿਹੜੇ ਉਹਦਾ ਐਫੀਡੇਵਿਟ
ਸਰ, ਜਿਹਦੇ ਨਾਮ ਤੇ ਗੱਡੀ ਆ ਹਨਾ, ਤੁਸੀਂ ਕਾਰਵਾਈ ਉਹਦੇ ਨਾਂ ਤੇ ਕਰੋਗੇ ਹਨਾ?
ਉੱਥੇ ਹੀ ਆ, ਸਤੀਸ਼ ਦੇ ਨਾਂ ਤੇ ਆਰਸੀ ਆ, ਸਤੀਸ਼ ਦੇ ਘਰੇ ਗੱਡੀ ਜਾਵੜੀ, ਟਾਇਰ ਲੈ ਗਏ, ਤੇ ਸਤੀਸ਼ ਤੇ ਕਾਰਵਾਈ ਕਰ ਦਿਓ।
ਮੇਰੀ ਗੱਲ ਸੁਣੋ, ਬਾਈ ਦੀ ਗੱਡੀ ਆ, ਮੈਂ ਮੈਂ ਲੈ ਜਾ ਕਿਸੇ ਪਾਸੇ।
ਜਿਹਦੇ ਦੇਖੋ, ਉਹ ਮੇਰੀ ਸੁਣੋ ਗੱਲ ਧਿਆਨ ਨਾਲ।
ਨਹੀਂ ਜਨਾਬ, ਇਹ ਤਾਂ ਗੱਲ ਬਾਈ ਗੱਲ ਸੁਣੋ ਵੀ ਸਤੀਸ਼ ਦੇ ਨਾਂ ਦੀ ਆਰਸੀ ਆ ਤੇ
ਨਿੰਦਰ ਕੁੱਧਰ ਗਿਆ?
ਬਿਲਕੁਲ ਗਲਤ ਆ ਸਰ ਤੁਹਾਡੀ ਗੱਲ।
ਸਤੀਸ਼ ਦੇ ਨਾਂ ਤੇ ਗੱਡੀ- ਸਤੀਸ਼ ਦੇ ਘਰੇ ਗੱਡੀ ਜਾਵੜੀ ਤੇ ਫਿਰ ਰਹਿ ਕੀ ਗਿਆ?
ਇਹ ਸਰਪੰਚ ਸਾਹਿਬ ਧੱਕਾ ਕਰ ਰਿਹਾ ਹੁਣ।
ਨਹੀਂ, ਫਿਰ ਕੋ ਰਹਿ ਹੀ ਨਹੀਂ ਗਿਆ,
ਫਿਰ ਤਾਂ ਰਹਿ ਹੀ ਨਹੀਂ ਗਿਆ।
ਉਹਨਾਂ
ਘਟਨਾ ਵੀਰ, ਮੇਰਾ ਛੋਟਾ ਵੀਰ ਹੈ, ਤਾਏ ਦਾ ਲੜਕਾ, ਕੱਲ ਪਿੰਡੋਂ ਆਇਆ ਸੀ, ਆਪਣੇ ਕੋਈ ਕੰਮ ਦੇ ਲਈ ਮੁਕਤਸਰ ਆਇਆ ਸੀ ਤੇ ਉਹ ਜਦ ਵਾਪਸੀ ਜਾ ਰਹੀ ਸੀ, ਅੱਗੋਂ ਇੱਕ ਤੇਜ਼ ਗੱਡੀ ਆਈ ਤੇ ਉਹਨਾਂ ਨੇ ਓਵਰਟੇਕ ਕਰਦੇ ਹੋਏ ਤੇ ਉਹ ਮੋਟਰਸਾਈਕਲ ਤੇ ਦੋ ਬੰਦੇ ਸੀ, ਮੇਰਾ ਬ੍ਰਦਰ ਚਲਾ ਰਿਹਾ ਸੀ ਤੇ ਇੱਕ ਲੜਕਾ ਉਹਦੇ ਨਾਲ ਪਿੱਛੇ ਬੈਠਾ ਹੋਇਆ ਸੀ। ਉਹ ਐਕਸੀਡੈਂਟ ਹੋਇਆ ਉਹਨਾਂ ਦਾ, ਪਿੱਛੇ ਵਾਲਾ ਲੜਕਾ ਉਛਲ ਕੇ ਥੋੜਾ ਸਾਈਡ ਤੇ ਜਾ ਡਿੱਗਿਆ, ਬਟ ਜੋ ਚਲਾ ਰਿਹਾ ਸੀ ਅਕਸ਼ੇ ਕੁਮਾਰ, ਉਹ ਗੱਡੀ ਦੇ ਵਿੱਚ ਚਪੇਟ 'ਚ ਆ ਗਿਆ ਤੇ ਉਹ ਗੱਡੀ ਉਹਨੂੰ ਘੜੀਸ ਕੇ ਕਾਫੀ ਦੂਰ ਤੱਕ ਲੈ ਕੇ ਗਈ। ਫਿਰ ਉਹ ਜਦੋਂ ਨਿਕਲਿਆ ਉਹਦੇ ਉੱਪਰੋਂ ਤੇ ਉਹ ਗੱਡੀ ਉਹਦੇ ਉੱਪਰ ਦੀ ਨਿਕਲ ਕੇ ਚਲੇ ਗਈ ਔਰ ਬੰਦਾ ਉੱਥੇ ਹੀ ਜਗ੍ਹਾ ਤੇ ਹੀ ਡੈੱਡ ਹੋ ਗਿਆ। ਤੇ ਕੱਲ ਦੇ ਲੈ ਕੇ ਬੈਠੇ ਹੋਏ ਆ, ਪ੍ਰਸ਼ਾਸਨ ਵੱਲੋਂ ਹਾਲੇ ਤੱਕ ਕੋਈ ਉਹਦੀ ਕਾਰਵਾਈ ਨਹੀਂ ਹੋ ਰਹੀ। ਕੱਲ ਦੇ ਉਸੇ ਚੱਕਰ 'ਚ ਅਸੀਂ ਬੈਠੇ ਆ, ਹਾਲੇ ਤੱਕ ਕੋਈ ਪੋਸਟਮਾਰਟਮ ਵੀ ਨਹੀਂ ਕਰਵਾਇਆ ਇਸੇ ਚੱਕਰ 'ਚ ਅਸੀਂ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇੱਕ ਘਟਨਾ ਵੀਰ ਜੀ ਕੱਲ ਸਾਢੇ ਪੰਜ ਛੇ ਵਜੇ ਦੇ ਲਮ- ਲਮਸਮ ਹੋਈ ਆ, ਪਰ ਸਾਨੂੰ ਪਤਾ ਲੱਗਿਆ ਛੇ ਸਾਢੇ ਛੇ ਵਜੇ, ਕਿਉਂਕਿ ਉਹ ਮੁੰਡੇ ਦੀ ਉਮਰ ਤੇਈ ਚੌਵੀ ਸਾਲ ਸੀਗੀ। ਉਹ ਤੋਂ ਬੰਦਾ ਮਾਰ ਕੇ ਹਿੱਟ ਐਂਡ ਰਨ the case ਬਣਦਾ ਹੀ, ਸਿੱਧਾ ਸਿੱਧਾ ਛੱਡ ਕੇ ਭੱਜ ਗਿਆ ਬੰਦੇ ਨੂੰ, ਇਵਨ ਕਿ ਥਾਂ ਤੇ ਡੈੱਡ ਹੋ ਗਿਆ। ਫਿਰ ਉਹਨਾਂ ਨੂੰ ਕੀ ਚੱਕਿਆ ਵੀ ਨਹੀਂ। ਫਿਰ ਐਂਬੂਲੈਂਸ ਜਦੋਂ ਲੋਕਾਂ ਨੇ ਦੇਖਿਆ, ਉਹਨੂੰ ਬੁਲਾਇਆ, ਫਿਰ ਜਦੋਂ ਲੈ ਕੇ ਆਏ ਉਦੋਂ ਤੱਕ ਡਾਕਟਰ ਨੇ ਵੀ ਜਵਾਬ ਦਿੱਤਾ ਉਹਨੂੰ।
ਇਹ ਜਿਹੜਾ ਮੁਕੱਦਮਾ ਦਰਜ ਹੋਇਆ ਸੀ, ਨਾਮਾਲੂਮ ਵਿਅਕਤੀ ਦੇ ਖਿਲਾਫ ਪਰਚਾ ਦਰਜ ਹੋਇਆ ਸੀ ਤਿੰਨ ਸੌ ਚਾਰ ਏ ਦਾ। ਅੱਜ ਅਸੀਂ ਐਕਸੀਡੈਂਟ ਕਰਨ ਵਾਲਾ ਦੋਸ਼ੀ ਜਿਹੜਾ ਫੜ ਲਿਆ, ਉਹ ਅਰੈਸਟ ਕਰ ਲਿਆ ਜੀ।
ਕਿੱਥੋਂ ਦਾ ਰਹਿਣ ਵਾਲਾ ਸੀ, ਕੌਣ ਸੀ ਜਿਹੜਾ?
ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲਾ ਜੀ।
ਕੀ ਨਾਮ ਹੈ ਜਿੰਨਾ?
ਹੁਣ ਇਹ ਲਿਖਾਉਂਦੇ ਆ ਜੀ, ਨਾਮਜ਼ਦ ਕਰਾਉਂਦੇ ਆ ਇਹ।
ਅਜੇ ਕੀ ਗੱਡੀ ਨੰਬਰ ਕੋਈ ਪਤਾ ਲੱਗਿਆ ਕਿਸੇ ਤੋਂ?
ਗੱਡੀ ਨੰਬਰ ਪਤਾ ਜੀ, ਗੱਡੀ ਨੰਬਰ ਲਿਖਾਉਣਾ ਪੀ ਬੀ ਤੀਹ ਯੂ ਵੀਹ ਵੀਹ ਮਰਸੀਡੀਜ਼
ਕਿਹੜੀ ਗੱਡੀ ਦਾ?
ਇੱਕ ਜੀ ਇਹ
ਕਾਰ।
ਕਿੰਨੇ ਕਿੰਨੇ ਕਿੰਨੇ?
ਕਹਿੰਦੇ ਆ ਕਿ ਵੀ ਹੋਰ ਬੰਦੇ ਤੇ ਮਾਮਲਾ ਦਰਜ ਕੀਤਾ ਗਿਆ, ਵੀ ਉਹ ਬੰਦੇ ਤੇ ਨਹੀਂ ਕੀਤਾ ਗਿਆ ਜਿਹਦੀ ਗੱਡੀ।
ਉਹ ਤਾਂ ਹੁਣ ਜੇ ਇਹਨਾਂ ਨੂੰ ਨਹੀਂ ਤਸੱਲੀ ਤਾਂ ਜੀ ਫਿਰ ਅਸੀਂ ਇਹ ਜਿਹੜਾ ਬਿਆਨ ਲਿਖਾਉਂਦਾ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ ਜੀ।
ਹੁਣ ਕੀ ਸਹਿਮਤੀ ਬਣੀ ਹੈ?
ਜੇ ਬਿਆਨ ਲਿਖਾਉਣਗੇ ਅਸੀਂ ਕਾਰਵਾਈ ਕਰ ਰਹੇ ਹਾਂ ਜੀ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮੁਲਜ਼ਮ ਦੇ ਖਿਲਾਫ ਮਾਮਲਾ ਦਰਜ ਕਰਕੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਅਤੇ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮੁਲਜ਼ਮ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਸ ਮਾਮਲੇ 'ਚ ਕੀ ਐਕਸ਼ਨ ਲਿਆ ਜਾਂਦਾ ਹੈ। Haqeeqat TV Punjabi ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੀ ਡੱਲਾ ਦੀ ਰਿਪੋਰਟ।